ਤਾਂ ਮਿੱਤਰੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube Facebook channel Balveer Phaphre ਤੇ। ਅੱਜ ਪਹੁੰਚੇ ਹੋਏ ਹਾਂ ਮਾਨਸਾ ਤੇ ਅੱਜ ਦੀਵਾਲੀ ਆਫਰ ਜਿਹੜਾ ਚੱਲ ਰਿਹਾ ਮਿੱਤਰਾਂ ਕੋਲੇ। ਤਾਂ ਇਹ ਅਤਰ ਗੈਲਰੀ ਵਾਲੇ ਵੀਰ ਨੇ ਮਾਨਸਾ ਤੋਂ ਤਕਰੀਬਨ ਡੇਢ ਦੋ ਸਾਲਾਂ ਤੋਂ ਇਤਰ ਫੁਲੇਲਾਂ ਜਿਹਨੂੰ ਆਪਾਂ ਕਹਿੰਦੇ ਆ, ਇਹ ਬਣਾਉਂਦੇ ਵੀ ਹੈ। ਜੋ ਵੀ ਤੁਹਾਡੀ ਡਿਮਾਂਡ ਹੋਊਗੀ, ਜਿਹੜੀ ਵੀ ਤੁਹਾਨੂੰ ਖੁਸ਼ਬੂ ਚਾਹੀਦੀ ਹੈ, ਜਿੰਨਾ ਤੁਹਾਨੂੰ ਇਤਰ ਜਿਹੜਾ ਲੌਂਗ ਲਾਸਟਿੰਗ ਚਾਹੀਦਾ ਹੈ, ਉਹ ਖੁਦ ਤਿਆਰ ਕਰਕੇ ਦਿੰਦੇ ਹੈ। ਤੇ ਇਹਨਾਂ ਦੇ ਕੀ ਆਫਰ ਹੈ, ਕੀ ਇਤਰ ਤੇ ਪਰਫਿਊਮ ਦੇ ਵਿੱਚ ਫਰਕ ਹੁੰਦਾ ਹੈ, ਇਹ ਆਪਾਂ ਇਹਨਾਂ ਤੋਂ ਜਾਣਾਂਗੇ। ਤੇ ਕਿੰਨੇ ਇਤਰ ਦਾ ਕਿੰਨਾ ਜਿਹੜਾ ਰੇਟ ਆ, ਕਿਉਂਕਿ ਇਹ ਐਮ ਐਲ ਦੇ ਵਿੱਚ ਆਉਂਦਾ ਹੈ, ਤਿੰਨ ਐਮ ਐਲ ਹੁੰਦਾ, ਛੇ ਐਮ ਐਲ ਹੁੰਦਾ, ਦਸ ਐਮ ਐਲ ਹੁੰਦਾ, ਇਸ ਤੋਂ ਉੱਤੇ ਜਿੰਨਾ ਮਰਜ਼ੀ ਲੈ ਲਓ। ਇਹਦੀਆਂ ਬਾਕੀ ਇੱਕ ਸਟਾਈਲਿਸ਼ ਜਿਹੜੀਆਂ ਬੋਤਲਾਂ ਹੁੰਦੀਆਂ ਨੇ ਜਿਹਦੇ ਵਿੱਚ ਇਹ ਪੈਕ ਹੋ ਕੇ ਆਉਂਦਾ। ਤਾਂ ਇਸ ਵੀਰ ਨਾਲ ਆਪਾਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਵੀ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਤੇ ਸਭ ਤੋਂ ਪਹਿਲਾਂ ਤਾਂ ਬਾਈ ਆਪਣੀ ਜਿਹੜੀ ਮੇਨ ਗੱਲ ਆਉਂਦੀ ਹੈ, ਤੁਸੀਂ ਕੁਆਲੀਫਿਕੇਸ਼ਨ ਬਾਰੇ ਦੱਸੋ ਕਿ ਇਹਦਾ ਡਿਪਲੋਮਾ ਤੁਸੀਂ ਕਿੰਨੇ ਸਾਲ ਦਾ ਕਰਿਆ?
ਇਹਦੇ ਵੀਰੇ ਮੈਂ ਤਿੰਨ ਕੋਰਸ ਕਰੇ ਨੇ।
ਅੱਛਾ ਜੀ।
ਜਿਵੇਂ ਇੱਕ ਤਾਂ ਡਿਪਲੋਮਾ ਇਹਦਾ ਸਿਰਫ ਇੱਕ ਮਹੀਨੇ ਦਾ ਹੀ ਹੁੰਦਾ, ਇੱਕ ਛੇ ਮਹੀਨਿਆਂ ਦਾ ਕਰਿਆ ਆਪਾਂ, ਇੱਕ ਸਾਢੇ ਚਾਰ ਮਹੀਨਿਆਂ ਵਾਲਾ ਡਿਪਲੋਮਾ ਇਹਦਾ ਕਰਿਆ ਹੋਇਆ। ਤੇ ਉਹ 'ਚ ਜਿਵੇਂ ਮੰਨ ਕੇ ਚਲੋ ਕੈਟਾਗਰੀ ਵਾਈਜ਼ ਆ ਜਾਂਦੇ ਨੇ, ਜਿਵੇਂ ਕਿ ਬੇਸਿਕ ਆ ਜਾਂਦੇ ਆ, ਐਡਵਾਂਸ ਨੌਲੇਜ ਆ ਜਾਂਦੀ ਹੈ, ਜਾਂ ਸਾਰਾ ਕੁਝ ਉਹ 'ਚ ਤੁਹਾਨੂੰ ਡਿਟੇਲ ਨਾਲ ਸਮਝਾਇਆ ਜਾਂਦਾ ਵੀ ਜਿਵੇਂ ਹੁਣ ਆਪਾਂ ਇੱਤਰ ਤੋਂ ਪਰਫਿਊਮ ਬਣਾਉਣਾ, ਉਹ ਕਿੱਦਾਂ ਬਣਾਉਣਾ, ਉਹਦੀ ਕੀ ਕੰਸਨਟ੍ਰੇਸ਼ਨ ਰੱਖਣੀ ਹੈ, ਜਿਵੇਂ E D T, E D P ਜਾਂ ਪਰਫਿਊਮ ਦਾ ਕੀ ਕੰਸਨਟ੍ਰੇਸ਼ਨ ਹੈ, ਕਿਹਨੇ ਲਾਸਟਿੰਗ ਵਧਾਉਣੀ ਹੈ, ਜਾਂ ਕਿਹੜੇ ਵਿੱਚ ਫਿਕਸੇਟਿਵ ਪੈਣੇ ਨੇ ਜਾਂ ਪ੍ਰੀਮਿਕਸ ਪੈਣੇ ਨੇ, ਉਹ ਸਾਰੀ ਨੌਲੇਜ ਉਹ 'ਚ ਆਪਾਂ ਨੂੰ ਦਿੱਤੀ ਜਾਂਦੀ ਹੈ। ਉਹਦੇ ਵਿੱਚ ਇਹ ਹੁੰਦਾ ਕਿ ਬਾਕੀ ਉਹਦੇ ਵਿੱਚ ਆਪਾਂ ਨੂੰ ਜਿਹੜਾ ਮੇਨ ਚੀਜ਼ ਬਰੀਕੀ ਨਾਲ ਜਾਂਦੇ ਹਾਂ, ਜਦੋਂ ਆਪਾਂ ਸਟੱਡੀ ਕਰਦੇ ਹਾਂ ਤਾਂ ਇਹ ਪਤਾ ਚੱਲਦਾ ਕਿ ਜਿਵੇਂ ਲੇਡੀਜ਼ ਦੀ ਸਕਿਨ ਟੋਨ ਅਲੱਗ ਹੈ, ਉਹਨਾਂ ਦਾ ਪੀ ਐਚ ਲੈਵਲ ਅਲੱਗ ਹੈ, ਜੈਂਟਸ ਦਾ ਅਲੱਗ ਹੋ ਜਾਂਦਾ, ਤੇ ਕਿਹੜੀ ਫਰੈਗਰੈਂਸ ਲੇਡੀਜ਼ ਦੇ ਸਕਿਨ 'ਤੇ ਵਧੀਆ ਪ੍ਰੋਜੈਕਸ਼ਨ ਹੋਊਗੀ, ਲਾਸਟਿੰਗ ਦੇਊਗੀ, ਜਾਂ ਕਿਹੜੀ ਪ੍ਰੋਜੈਕਸ਼ਨ ਜੈਂਟਸ ਦੇ ਵਧੀਆ ਰਿਜ਼ਲਟ ਦੇਊਗੀ। ਤੇ ਜਿਵੇਂ ਕਿ ਤੁਸੀਂ ਕਈ ਵਾਰੀ ਦੇਖਿਆ ਹੋਊਗਾ ਕਿ ਇੱਕੋ ਹੀ ਫਰੈਗਰੈਂਸ ਅਗਰ ਮੰਨ ਕੇ ਚਲੋ ਤੁਸੀਂ ਲਾ ਲਈ, ਤੁਹਾਡੇ 'ਤੇ ਤਾਂ ਉਹ ਵਧੀਆ ਖੁਸ਼ਬੂ ਆ ਰਹੀ ਹੈ, ਵਧੀਆ ਲਾਸਟਿੰਗ ਦੇ ਰਹੀ ਹੈ, ਉਹੀ ਖੁਸ਼ਬੂ ਮੈਂ ਲਾ ਲਾਂ, ਮੇਰੇ 'ਤੇ ਉਹ ਇਹ ਨਹੀਂ ਪਤਾ ਵੀ ਅੱਧਾ ਘੰਟਾ ਵੀ ਨਾ ਚੱਲੇ ਤੇ ਹੋਰ ਹੀ ਗੰਦੀ ਜੀ ਫਰੈਗਰੈਂਸ ਬਣ ਜੇ।
ਕਹਿਣ ਤੋਂ ਭਾਵ ਤੁਹਾਡੀ ਸਕਿਨ ਡਿਪੈਂਡ ਕਰਦੀ ਹੈ, ਸਕਿਨ ਹੋ ਗਈ।
ਹਾਂ, ਤੁਹਾਡੀ ਸਕਿਨ, ਤੁਹਾਡਾ ਪੀ ਐਚ ਲੈਵਲ ਹੈ, ਇੱਥੋਂ ਤੱਕ ਕਿ ਤੁਹਾਡਾ ਸਟੇਟ ਆਫ ਮਾਈਂਡ ਵੀ ਤੁਸੀਂ ਕਿਵੇਂ ਸੋਚ ਰਹੇ ਹੋ, ਕੀ ਕਰ ਰਹੇ ਹੋ, ਉਹ ਵੀ ਡਿਪੈਂਡ ਕਰਦਾ। ਤੁਹਾਡਾ ਬਾਡੀ ਓਡੋਰ, ਤੁਹਾਡਾ ਪਸੀਨਾ ਵੀ ਡਿਪੈਂਡ ਕਰਦਾ ਕਿ ਉਹਦੇ ਅਕੋਰਡਿੰਗ ਕਿਹੋ ਜਿਹੀ ਫਰੈਗਰੈਂਸ। ਦੇਖੋ, ਜੇ ਤਾਂ ਤੁਸੀਂ ਆਪਦੀ ਬਾਡੀ ਨੇਚਰ ਦੇ ਉਲਟ ਜਾ ਕੇ ਫਰੈਗਰੈਂਸ ਲਾਓਗੇ ਤਾਂ ਦੇਖੋ ਉਹਨੇ ਬਦਬੂ ਬਣ ਜਾਣਾ, ਖੁਸ਼ਬੂ ਦੀ ਜਗ੍ਹਾ ਉਹਨੇ ਬਦਬੂ ਬਣ ਜਾਣਾ।
ਠੀਕ ਹੈ ਜੀ।
ਪਰ ਜੇ ਤੁਸੀਂ ਆਪਦੀ ਬਾਡੀ ਨੇਚਰ ਦੇ ਅਕੋਰਡਿੰਗਲੀ ਫਰੈਗਰੈਂਸ ਲਾਓਗੇ ਤਾਂ ਉਹ ਜੇ ਤੁਸੀਂ ਕੋਈ ਵੀ ਫਰੈਗਰੈਂਸ ਲਾਓਗੇ ਤਾਂ ਉਹਨੇ ਹੋਰ ਵੀ ਜ਼ਿਆਦਾ ਸੋਹਣੀ ਫਰੈਗਰੈਂਸ ਬਣ ਜਾਣਾ। ਕਿਉਂ? ਤੁਹਾਡੇ ਪਸੀਨੇ ਨੇ ਵੀ ਇੱਕ ਉਹਦੇ ਵਿੱਚ ਨੋਟਸ ਦੀ ਤਰ੍ਹਾਂ ਕੰਮ ਕਰਨਾ, ਕਿਉਂਕਿ ਹਰੇਕ ਫਰੈਗਰੈਂਸ ਜੋ ਡਿਜ਼ਾਈਨ ਹੁੰਦੀ ਆ ਉਹ 'ਚ ਟੌਪ, ਹਾਰਟ ਨੋਟਸ ਤੇ ਬੇਸ ਨੋਟਸ ਸਾਰੇ ਅਲੱਗ-ਅਲੱਗ ਹੁੰਦੇ ਨੇ।
ਠੀਕ ਹੈ।
ਤੁਹਾਡਾ ਜਿਹੜਾ ਬਾਡੀ ਅਡੋਰ ਹੈ ਨਾ, ਉਹ ਵੀ ਉਹਦੇ ਵਿੱਚ ਇੱਕ ਨੋਟਸ ਦੀ ਤਰ੍ਹਾਂ ਕੰਮ ਕਰੂਗਾ।
ਤੇ ਦੂਸਰਾ ਆਪਣੇ ਵੀ ਸਵਾਲ ਹੈ ਵੀ ਇਹਦੇ ਵਿੱਚ ਆਮ ਆਪਾਂ ਗੱਲ ਕਰਦੇ ਹਾਂ ਵੀ ਕੀ ਲਾਇਆ, ਆਪਾਂ ਨੂੰ ਕਹਿੰਦੇ ਵੀ ਇੱਤਰ ਲਾਇਆ ਵੀ ਇਹ ਤਾਂ ਯਾਰ ਕੇਰਾਂ ਲਾ ਲਓ, ਹਫਤਾ ਲੋੜ ਨਹੀਂ। ਹੁਣ ਇਹਦੇ ਵਿੱਚ ਇਹ ਕਿੰਨਾ ਲੌਂਗ ਲਾਸਟਿਕ ਬਣਦਾ ਹੈ?
ਬ੍ਰਦਰ, ਜੇ ਤਾਂ ਤੁਸੀਂ ਦੇਖੋ, ਆਪਾਂ ਨਾਰਮਲ ਗੱਲ ਕਰੀਏ ਤਾਂ ਜਿਹੜਾ ਲੌਂਗ ਲਾਸਟਿੰਗ ਹੋ ਜਾਂਦੇ ਨੇ ਨਾ ਜ਼ਿਆਦਾ, ਉਹ ਜ਼ਰੂਰੀ ਨਹੀਂ ਹੈਗਾ ਵੀ ਪਿਓਰ ਹੀ ਲੌਂਗ ਲਾਸਟਿੰਗ ਹੋਊਗਾ, ਕਿਉਂਕਿ ਜਿਹੜੇ ਜ਼ਿਆਦਾ ਹੀ ਲੌਂਗ ਲਾਸਟਿੰਗ ਹੋਣਗੇ, ਸੰਭਾਵਨਾ ਕਿ ਉਹ ਸਿੰਥੈਟਿਕ ਹੀ ਹੋਣ, ਉਹ ਪਿਓਰ ਹੋਣ ਹੀ ਨਾ।
ਅੱਛਾ ਜੀ। ਠੀਕ ਹੈ ਜੀ।
ਕਿਉਂਕਿ ਜਿਹੜੀ ਕੋਈ ਵੀ ਨੈਚੁਰਲ ਚੀਜ਼ ਹੈ, ਉਹਦੀ ਇੱਕ ਸੀਮਾ ਹੈ, ਉਹਦੀ ਇੱਕ ਲਿਮਟ ਹੈ, ਉਹਨੇ ਉੱਥੋਂ ਤੱਕ ਹੀ ਚੱਲਣਾ ਹੈ।
ਠੀਕ ਹੈ ਜੀ।
ਨੈਚੁਰਲ ਚੀਜ਼ ਨੇ। ਹੁਣ ਆਪਾਂ ਘਰੇ ਫਰੂਟ ਲਿਆਈਏ, ਉਹ ਕਿੰਨਾ ਕੁ ਚਿਰ ਵਧੀਆ ਰਹਿਣਗੇ ਬਾਈ, ਤਾਜ਼ੇ ਰਹਿਣਗੇ?
ਹਾਂ, ਜਿੰਨੀ ਉਹ ਲਿਮਟ ਆ ਉਹਨਾਂ ਟਾਈਮ ਰਹਿਣਾ।
ਉਹ ਜਿੰਨਾ ਕੁ ਟਾਈਮ ਉਹਨਾਂ ਨੇ ਕੱਟਣਾ, ਤਾਜ਼ੇ ਰਹਿਣਾ, ਉਨੇ ਕੁ ਰਹਿਣਗੇ, ਉਦੋਂ ਬਾਅਦ ਚੋਂ ਖਰਾਬ ਹੋਣ ਲੱਗ ਜਾਣਗੇ। ਉਵੇਂ ਓਰੀਜਨਲ ਇਤਰ ਹੁੰਦੇ ਨੇ। ਜਿਹੜੇ ਸਿੰਥੈਟਿਕ ਹੁੰਦੇ ਨੇ, ਹਾਲਾਂਕਿ ਤਾਂ ਜਿਹੜੀ ਖੁਸ਼ਬੂ ਹੈ ਇਹ ਕਦੇ ਲਾਸਟਿੰਗ ਦੇਖ ਕੇ ਤਾਂ ਲੈਣੀ ਨਹੀਂ ਚਾਹੀਦੀ ਜੇ, ਕਿਉਂਕਿ ਸਾਡੇ ਕੋਲ ਇਹੋ ਜਿਹੇ ਇਹੋ ਜਿਹੇ ਵੀਰੇ, ਜਦੋਂ ਅਸੀਂ ਕੋਰਸ ਕਰਦੇ ਹਾਂ ਤਾਂ ਸਾਨੂੰ ਉਹਦੇ ਵਿੱਚ ਸਾਰੀ ਸਟੱਡੀ ਕਰਾਈ ਜਾਂਦੀ ਹੈ ਕਿ ਇਹੋ ਜਿਹੇ ਇਹੋ ਜਿਹੇ ਕੈਮੀਕਲ ਪਏ ਨੇ।
ਠੀਕ ਹੈ ਜੀ।
ਤੁਸੀਂ ਆਪਦੇ ਘਰੋਂ ਕੋਈ ਵੀ ਫਰੈਗਰੈਂਸ ਲਿਆਓ, ਜਿਹੜੀ ਤੁਸੀਂ ਕਹਿੰਦੇ ਹੋ ਨਾ ਵੀ ਘੰਟਾ ਵੀ ਖੁਸ਼ਬੂ ਨਹੀਂ ਕੱਟਦੀ, ਮੈਂ ਉਹ 'ਚ ਦੋ ਬੂੰਦਾਂ ਪਾ ਕੇ ਇੱਕ ਇਹੋ ਜਿਹਾ ਕੈਮੀਕਲ ਪਾ ਕੇ ਤਿਆਰ ਕਰ ਦਿੰਦਾ, ਤੁਸੀਂ ਪੰਜ ਦਿਨਾਂ ਤੋਂ ਪਹਿਲਾਂ ਉਹਦੀ ਖੁਸ਼ਬੂ ਉਤਾਰ ਕੇ ਦਿਖਾ ਦਿਓ।
ਠੀਕ ਹੈ। ਉਤਰਦੇ ਨਹੀਂ।
ਹਾਂਜੀ, ਪਰ ਉਹ ਸਿੰਥੈਟਿਕ ਹੋ ਜੂ ਵੀਰੇ। ਜਿਹੜੇ ਜ਼ਿਆਦਾ ਲੌਂਗ ਲਾਸਟਿੰਗ ਹੋਣਗੇ, ਸੰਭਾਵ ਜ਼ਰੂਰੀ ਨਹੀਂ ਹੈਗਾ ਵੀ ਉਹ ਸਾਰੇ ਸਿੰਥੈਟਿਕ ਹੋਣਗੇ, ਸੰਭਾਵਨਾ ਵੀ ਉਹ ਸਿੰਥੈਟਿਕ ਹੋਣਗੇ।
ਹੂੰ ਹੂੰ।
ਸਿੰਥੈਟਿਕ ਦਾ ਤੁਹਾਨੂੰ ਕੀ ਨੁਕਸਾਨ ਹੈ? ਤੁਸੀਂ ਸਕਿਨ ਤੇ ਨਹੀਂ ਲਾ ਸਕਦੇ, ਤੁਹਾਨੂੰ ਸਕਿਨ ਅਲਰਜੀ ਕਰ ਦੇਣਗੇ, ਤੁਹਾਨੂੰ ਸਕਿਨ ਰੈਸ਼ਿਜ਼ ਵਗੈਰਾ ਹੋਣਗੇ, ਬਾਕੀ ਤੁਹਾਨੂੰ ਨਜ਼ਲਾ, ਜ਼ੁਕਾਮ, ਹੈਡੇਕ, ਸਿਰ ਦੁਖਣ ਲਾ ਦੂਗਾ, ਇਹ ਚੀਜ਼ਾਂ ਤੁਹਾਨੂੰ ਦਿੱਕਤਾਂ ਆਉਣਗੀਆਂ
ਬਾਕੀ ਜੋ ਆਪਾਂ ਕੁੜਤਾ ਪਜਾਮਾ ਪਾਉਣੇ ਆ, ਚਿੱਟੀ ਸ਼ਰਟ ਪਾਉਣੇ ਆ, ਉਹ ਤੇ ਪੀਲਕ ਪਾ ਦਿੰਦੇ ਆ,
ਬਈ। ਉਹ ਦਾਗ ਤਾਂ ਇੱਕ ਦੇਖੋ ਸਾਰੇ ਪਾਉਣਗੇ।
ਉਹ ਸਾਰੀ ਪਾਉਣਗੇ।
ਉਹ ਜੇ ਤੁਸੀਂ ਸਹੀ ਤਰੀਕੇ ਨਾਲ ਅਪਲਾਈ ਨਹੀਂ ਕਰੋਗੇ, ਕਿਉਂਕਿ ਇਹ ਤੇਲ ਹੈ ਵੀਰੇ, ਇਹ ਜਿਹੜਾ ਮਰਜ਼ੀ ਚੱਕ ਲਓ, ਇਹ ਤੇਲ ਹੈ।
ਠੀਕ ਹੈ। ਠੀਕ ਹੈ ਜੀ।
ਜਦੋਂ ਸਹੀ ਤਰੀਕੇ ਨਾਲ ਤੁਹਾਨੂੰ ਲਾਉਣ ਦਾ ਤਰੀਕਾ ਨਹੀਂ ਪਤਾ, ਤੁਸੀਂ ਐਂ ਸਿੱਧੀ ਕਈ ਵੀ ਵੀਰ ਕੀ ਕਰਦੇ ਨੇ ਵੀ ਆਹ ਸ਼ੀਸ਼ੀ ਖੋਲੀ, ਐਂ ਡਾਇਰੈਕਟ ਕੱਪੜਿਆਂ ਤੇ ਲਾ ਲੈਂਦੇ ਨੇ, ਦੇਖੋ ਉਹਦੀ ਖੁਸ਼ਬੂ ਨਹੀਂ ਆਊਗੀ, ਉਹਦਾ ਦਾਗ ਪਊਗਾ।
ਡਾਇਰੈਕਟ ਲਾ ਲਿਆ ਆਪਾਂ ਨੇ ਇਹਦੇ ਵਿੱਚ। ਠੀਕ ਹੈ ਜੀ।
ਇਹਨੂੰ ਲਾਉਣ ਦਾ ਤਰੀਕਾ ਸਭ ਤੋਂ ਪਹਿਲਾਂ ਤਾਂ ਇੱਥੇ ਜਿਵੇਂ ਕੋਈ ਪਲਸ ਪੁਆਇੰਟਸ ਤੇ ਲਾਓ, ਐਂ ਰਬ ਕਰੋ ਚੰਗੀ ਤਰ੍ਹਾਂ। ਰਬ ਕਰਨ ਤੋਂ ਬਾਅਦ 'ਚ ਉਹਨੂੰ ਹਲਕਾ ਹਲਕਾ ਕੱਪੜਿਆਂ ਤੇ ਤਾਂ ਇਸ ਤਰ੍ਹਾਂ ਲਾਉਣਾ ਜਿਵੇਂ ਆਪਾਂ ਕੱਪੜੇ ਝਾੜਦੇ ਹੋਈਏ, ਨਾ ਕਿ ਐਂ ਰਗੜ ਰਗੜ ਕੇ।
ਬਿਲਕੁਲ ਹਲਕੇ ਲਾਣਾ,
ਰਗੜ ਕੇ ਲਾਉਂਗੇ ਤਾਂ ਦੇਖੋ ਗਿੱਲਾ ਚੀਜ਼ ਕੋਈ ਵੀ ਚਿੱਟੇ ਕੱਪੜੇ ਤੇ ਲਾਉਂਗੇ, ਦਾਗ ਤਾਂ ਪੈਣਾ ਹੀ ਪੈਣਾ, ਹਵਾ 'ਚ ਧੂੜ ਮਿੱਟੀ ਦੇ ਕਣ ਨੇ ਜੋ ਕੱਪੜੇ ਤੇ ਲੱਗ ਜਾਣਗੇ।
ਦਾਗ ਪੈ ਜਾਣੇ। ਤੇ ਇਸ ਤੋਂ ਇਲਾਵਾ ਇੱਕ ਇੱਤਰ ਹੁੰਦਾ ਹੈ, ਆਮ ਤੌਰ ਤੇ ਨਾਮ ਇੱਤਰ ਜਾਂ ਅਤਰ ਇਸ ਨੂੰ ਕਹਿ ਦਿੰਦੇ ਆ, ਤੇ ਇੱਕ ਹੁੰਦਾ ਊਦ, ਇਹਨਾਂ ਦੇ ਵਿੱਚ ਫਰਕ ਕੀ ਹੈ?
ਹਾਂਜੀ ਹਾਂਜੀ ਵੀਰੇ, ਇਹ ਓਵਰਆਲ ਤਾਂ ਦੇਖੋ ਜੀ ਸਾਰੇ ਇੱਤਰ ਹੁੰਦੇ ਨੇ, ਜਿਹੜਾ ਵੀ ਖੁਸ਼ਬੂ ਵਾਲਾ ਕੋਈ ਵੀ ਫਰੈਗਰੈਂਸ ਆ ਗਈ, ਇਹ ਇੱਤਰ ਹੁੰਦੇ ਨੇ, ਜਾਂ ਇਹਨਾਂ ਨੂੰ ਆਪਾਂ ਇੰਗਲਿਸ਼ 'ਚ ਇਹ ਵੀ ਕਹਿ ਸਕਦੇ ਹਾਂ ਕਿ ਪਰਫਿਊਮ ਆਇਲਸ।
ਠੀਕ ਹੈ ਜੀ। ਠੀਕ ਹੈ ਜੀ। ਓਇਲ ਵਾਇ ਦਾ ਕਹਿਣ ਤੋਂ ਭਾਵ ਇਹ।
ਹਾਂ, ਜਦੋਂ ਇਹ ਜਿਹੜੇ ਖੁਸ਼ਬੂ ਵਾਲੇ ਕੋਈ ਵੀ ਤੇਲ ਆ ਗਏ ਤਾਂ ਇਹ ਓਵਰਆਲ ਤਾਂ ਇੱਤਰ ਹੀ ਨੇ। ਜਦੋਂ ਆਪਾਂ ਡੀਪ ਸਟੱਡੀ 'ਚ ਜਾਵਾਂਗੇ, ਜਿਵੇਂ ਕੋਈ ਵੀ ਕਿਸੇ ਫਰੂਟ ਦੀ ਖੁਸ਼ਬੂ ਆ ਗਈ, ਕਿਸੇ ਫੁੱਲ ਦੀ ਆ ਗਈ, ਜਾਂ ਕਿਸੇ ਵੀ ਚੀਜ਼ ਦੀ ਆ ਗਈ ਖੁਸ਼ਬੂ, ਜਿਹੜੀ ਨੈਚੁਰਲ ਖੁਸ਼ਬੂ ਤੁਸੀਂ ਐਕਸਟ੍ਰੈਕਟ ਕਰਕੇ ਤੇਲ ਬਣਾ ਲਿਆ, ਤਾਂ ਉਹਨੂੰ ਇੱਤਰ ਕਿਹਾ ਜਾਊਗਾ।
ਹੂੰ ਹੂੰ। ਠੀਕ ਹੈ ਜੀ।
ਜਿਹਦੇ ਵਿੱਚ ਤੁਸੀਂ ਕੋਈ ਵੀ ਲੱਕੜ ਦੀ, ਜਿਵੇਂ ਚੰਦਨ ਦੀ ਲਾ ਲਓ ਜਾਂ ਅਗਰਵੁੱਡ ਦੀ ਲਾ ਲਓ, ਜਾਂ ਕੋਈ ਵੀ ਹੋਰ ਜਿਹੜੀਆਂ ਊਦ ਦੀਆਂ ਲੱਕੜਾਂ ਕਿਹਾ ਜਾਂਦਾ ਜਿਨ੍ਹਾਂ ਨੂੰ, ਉਹਨਾਂ ਦਾ ਜਦੋਂ ਤੁਸੀਂ ਜਿਹੜਾ ਐਕਸਟ੍ਰੈਕਟ ਕੱਢ ਕੇ ਤੇਲ ਉਹਦੇ ਵਿੱਚ ਆਪਾਂ ਖੁਸ਼ਬੂ ਵਾਲਾ ਮਿਕਸ ਕਰਾਂਗੇ, ਉਹਨੂੰ ਊਦ ਕਿਹਾ ਜਾਂਦਾ।
ਚੰਦਨ ਲੱਕੜ, ਹੂੰ, ਉਹਨੂੰ ਊਦ ਕਹਿੰਦੇ ਆ।
ਹਾਂ, ਜਿਹ 'ਚ ਲੱਕੜ ਦਾ ਤੇਲ ਆ ਗਿਆ, ਉਹ ਊਦ ਹੈ, ਬਾਕੀ ਦੂਸਰੇ ਨੇ ਜਿਹੜੇ ਉਹ ਇੱਤਰ ਨੇ।
ਉਹ ਇਤਰ ਆ
ਓਵਰਆਲ ਸਾਰੇ ਇੱਤਰ ਨੇ।
ਓਵਰਆਲ ਸਾਰੀ ਇਤਰ ਨੇ, ਫੁੱਲ ਪੱਤੀਆਂ ਵਾਲਾ ਮੇਨ ਆਪਾਂ ਇਤਰ ਕਹਿ ਜਾਂਦੇ ਹਾਂ, ਲੱਕੜ ਵਾਲਾ ਊਦ
ਹਾਂ, ਉਹ ਅੱਗੇ ਇਹਨਾਂ ਦੀ ਕੈਟਾਗਰੀਜ਼ ਨੇ ਵੀਰੇ, ਜਿਵੇਂ ਮੰਨ ਕੇ ਚਲੋ ਹੁਣ ਇੱਤਰ ਦੇ ਵਿੱਚ ਵੀ ਕਈ ਕੈਟਾਗਰੀਜ਼ ਨੇ। ਹੁਣ ਵੁੱਡੀ ਨੇਚਰ ਦੇ ਅੱਡ ਨੇ, ਓਰੀਐਂਟਲ ਅੱਡ ਨੇ, ਫਲੋਰਲ ਅੱਡ ਨੇ ਤੇ ਐਕੁਐਟਿਕ ਅੱਡ ਨੇ ਤੇ ਜਿਹੜੇ ਸਵੀਟ ਨੇ ਉਹ ਅਲੱਗ ਨੇ।
ਸੋ ਅਲੱਗ ਅਲੱਗ।
ਸਾਰੀਆਂ ਕੈਟਾਗਰੀਜ਼ ਨੇ ਵੀਰੇ। ਆਪਾਂ ਜਦੋਂ ਕੋਰਸ 'ਚ ਜਾਂਦੇ ਹਾਂ, ਆਪਾਂ ਨੂੰ ਪਤਾ ਲੱਗਦਾ ਕਿ ਕਿਹੜੀ ਖੁਸ਼ਬੂ ਕਿਵੇਂ ਹੈ ਕੀ।
ਬਾਕੀ ਜਿਹੜਾ ਵੀ ਕਸਟਮਰ ਆਉਂਦਾ ਕਹਿੰਦਾ ਵੀ ਮੈਨੂੰ ਤਾਂ ਇਸ ਤਰ੍ਹਾਂ ਦੀ ਫਰੈਗਨੈਂਸ ਚਾਹੀਦੀ ਹੈ, ਉਹ ਤੁਸੀਂ ਤਿਆਰ ਕਰਕੇ ਦੇ ਦਿੰਦੇ ਹੋ ਜਿਹੜੀ ਮਰਜ਼ੀ ਕਹਿ ਦੇ।
ਦੇ ਦਾਂਗੇ ਜੀ, ਜਿਹੜੀ ਮਰਜ਼ੀ ਜਿਹੜੀ ਮਰਜ਼ੀ ਕਹਿ ਦੇਣੀ।
ਤੇ ਹੁਣ ਤੁਸੀਂ ਆਪਣੇ ਇਸ ਇਹਦੀ ਪੈਕਿੰਗ ਜਿਹੜੀ ਆਉਂਦੀ ਹੈ ਵੀ ਕਿੰਨੇ ਕਿੰਨੇ ਦੀ ਇਹਦੀ ਪੈਕਿੰਗ ਹੈ, ਕੀ ਕੀ ਇਹਦੇ ਆਫਰ ਚੱਲ ਰਿਹਾ ਦੀਵਾਲੀ ਤੱਕ, ਉਹ ਜ਼ਰੂਰ ਦੱਸੋ ਸਾਨੂੰ।
ਹਾਂਜੀ, ਜਿਵੇਂ ਕਿ ਜੀ ਆ ਤੁਹਾਡੇ ਮੂਹਰੇ ਪਈ ਹੈ ਜਿਹੜੀ, ਉਹ ਤਿੰਨ ਐਮ ਐਲ ਦੀ ਸ਼ੀਸ਼ੀ ਹੈ ਜੀ, ਇਹ ਤਿੰਨ ਸੌ ਰੁਪਏ ਦੀ ਹੈ ਜੀ ਸਟਾਰਟਿੰਗ।
ਅੱਛਾ ਜੀ। ਅੱਛਾ, ਸੌ ਰੁਪਏ ਐਮ ਐਲ ਹੈ ਜੀ।
ਹਾਂਜੀ, ਸੌ ਰੁਪਏ ਐਮ ਐਲ ਹੁੰਦੀ ਹੈ ਜੀ ਇਹ। ਤੇ ਜਿਵੇਂ ਆਹ ਛੇ ਐਮ ਐਲ ਦੀ ਸ਼ੀਸ਼ੀ ਹੈ ਜੀ, ਇਹ ਛੇ ਸੌ ਰੁਪਏ ਦੀ ਆ ਗਈ।
ਅੱਛਾ ਜੀ।
ਆਹ ਦਸ ਐਮ ਐਲ ਦੀ ਸ਼ੀਸ਼ੀ ਆ ਗਈ, ਇਹ ਹਜ਼ਾਰ ਰੁਪਏ ਦੀ। ਆਹ ਬਾਰਾਂ ਐਮ ਐਲ ਦੀ।
ਅੱਛਾ ਜੀ। ਅੱਛਾ ਜੀ।
ਬਾਕੀ ਜਿਵੇਂ ਸਾਡੇ ਕੋਲੇ ਹੋਰ ਵੀ ਬਹੁਤ ਕੁਆਲਿਟੀਜ਼ ਪਈਆਂ, ਪੰਦਰਾਂ ਐਮ ਐਲ, ਪੈਂਤੀ ਐਮ ਐਲ, ਪੱਚੀ ਐਮ ਐਲ ਤੇ ਬਹੁਤ ਇਹਦੇ ਵਿੱਚ ਕਲੈਕਸ਼ਨ ਪਈ ਆ ਆਪਣੇ ਕੋਲੇ।
ਜਿਵੇਂ ਆਪਾਂ ਸਟਾਈਲਿਸ਼ ਕਹਿ ਸਕਦੇ ਹਾਂ, ਸਾਰੀਆਂ ਸੋਹਣੀਆਂ ਵੀ ਲੱਗਦੀਆਂ ਰੱਖੀਆਂ ਹੋਈਆਂ।
ਹਾਂ ਹਾਂ ਹਾਂਜੀ, ਜਿਵੇਂ ਹੁਣ ਆਹ ਦੇਖੋ, ਆਹ ਚੀਜ਼, ਇਹ ਪੱਚੀ ਐਮ ਐਲ ਦੀ ਬੋਟਲ ਹੈ ਜੀ,
ਅੱਛਾ, ਇਹ ਆਪਾਂ ਨੂੰ ਪੱਚੀ ਸੌ ਦੀ ਪਊ ਜੀ।
ਇਹ ਪੱਚੀ ਸੌ ਦੀ। ਇਹਦੇ ਵਿੱਚ ਇਹ ਹੋ ਜਾਂਦਾ ਜਿਵੇਂ ਡਿਜ਼ਾਈਨਰ ਬੋਟਲਸ ਨੇ ਜਿਹੜੀਆਂ, ਇਹਨਾਂ ਦੀ ਵੈਸੇ ਜੇ ਤੁਸੀਂ ਕਾਸਟ ਅਲੱਗ ਤੋਂ ਹੈ, ਪਰ ਜੇ ਤੁਸੀਂ ਫੁੱਲ ਕਰਕੇ ਲਓਗੇ, ਅਸੀਂ ਬੋਟਲ ਦੀ ਕਾਸਟ ਕੋਈ ਵੀ ਨਹੀਂ ਲੈਣੀ ਤੁਹਾਤੋਂ, ਬੋਟਲ ਤੁਹਾਨੂੰ ਫ੍ਰੀ ਆਫ ਕਾਸਟ ਵਿੱਚ ਹੀ ਦਿੱਤੀ।
ਅੱਛਾ ਜੀ। ਠੀਕ ਠੀਕ ਹੈ। ਤੇ ਜਿਹੜਾ ਹੁਣ ਆਪਾਂ ਨੂੰ ਇਹਦੇ ਨਾਲ ਆਫਰ ਦੇ ਵਿੱਚ ਕੀ ਬੈਨੀਫਿਟ ਮਿਲ ਰਿਹਾ?
ਆਫਰ ਆਪਾਂ ਜੀ ਦੇਖੋ ਦੁਸਹਿਰੇ ਵੇਲੇ ਦਾ ਲਾਇਆ ਹੋਇਆ, ਦੀਵਾਲੀ ਤੱਕ ਆਪਣਾ ਆਫਰ ਰਹਿਣ ਵਾਲਾ।
ਠੀਕ ਹੈ ਜੀ।
ਜਿਵੇਂ ਕਿ ਸਾਤੋਂ ਕੋਈ ਵੀ ਵੀਰ ਤਿੰਨ ਐਮ ਐਲ ਦੀ, ਚਾਹੇ ਛੇ ਐਮ ਐਲ, ਚਾਹੇ ਦਸ, ਚਾਹੇ ਕੁਆਲਿਟੀ ਕੁਆਂਟੀਟੀ ਉਹਦੇ ਹਿਸਾਬ ਨਾਲ ਜਿੰਨੀ ਵੀ, ਹਾਂ ਮਿਨੀਮਮ ਤਿੰਨ ਤੋਂ ਲੈ ਕੇ ਵੱਡੀ ਕੁਆਂਟੀਟੀ ਜਿੱਥੇ ਤੱਕ, ਜੇ ਤਿੰਨ ਬੋਟਲ ਸਾਤੋਂ ਕੋਈ ਵੀ ਖਰੀਦੋਗੇ ਉਹਦੇ ਨਾਲ ਇੱਕ ਬੋਟਲ ਫ੍ਰੀ ਦਿੱਤੀ ਜਾਊਗੀ।
ਠੀਕ ਹੈ ਜੀ। ਕੋਈ ਵੀ ਲੈਣੀ ਉਹਨਾਂ ਨੇ। ਠੀਕ ਹੈ ਜੀ।
ਪੰਜ ਖਰੀਦੋਗੇ ਤਾਂ ਦੋ ਬੋਟਲਸ ਫ੍ਰੀ ਦਿੱਤੀਆਂ ਜਾਣਗੀਆਂ, ਸੱਤ ਖਰੀਦਣਗੇ ਤਾਂ ਤਿੰਨ ਬੋਟਲਸ ਫ੍ਰੀ ਦਿੱਤੀਆਂ ਜਾਣਗੀਆਂ, ਜੇ ਨੌ ਬੋਟਲਸ ਖਰੀਦਣਗੇ ਤਾਂ ਚਾਰ ਬੋਟਲਸ ਉਹਦੇ ਨਾਲ ਫ੍ਰੀ ਦਿੱਤੀਆਂ ਜਾਣਗੀਆਂ।
ਠੀਕ ਹੈ ਜੀ।
ਵੀ ਕਹਿਣ ਦਾ ਮਕਸਦ ਇਹ ਹੈ ਵੀ ਤਿੰਨ ਨਾਲ ਅਸੀਂ ਤੁਹਾਨੂੰ ਇੱਕ ਬੋਟਲ ਫ੍ਰੀ ਦੇਣੀ ਹੈ, ਬੋਟਲਸ ਤੁਹਾਨੂੰ ਚਾਰ ਦੇਵਾਂਗੇ, ਪੇਮੈਂਟ ਅਸੀਂ ਤਿੰਨ ਦੀ ਲਵਾਂਗੇ।
ਠੀਕ ਹੈ ਜੀ। ਪੇਮੈਂਟ ਤਾਂ ਨਹੀਂ ਲਵਾਂਗੇ। ਕਿਤੇ ਇਹ ਤਾਂ ਨਹੀਂ ਹੈਗਾ ਵੀ ਹੁਣ ਜਿਹੜੀ ਆਪਾਂ ਇੱਕ ਫ੍ਰੀ ਦੇ ਰਹੇ ਹਾਂ, ਇਹ ਦਿਮਾਗ ਦਿਮਾਗ ਦੇ ਵਿੱਚ ਹਰ ਇੱਕ ਦੇ ਸਵਾਲ ਆਊਗਾ ਵੀ ਕਿਤੇ ਉਹ ਤੋਂ ਅਲੱਗ ਹੋਵੇ ਜਾਂ ਵੀ ਮਤਲਬ ਵੀ ਘਟੀਆ ਦੇ ਦੋ।
ਹਾਂਜੀ, ਨਹੀਂ ਜੀ, ਆ ਤੁਹਾਡੇ ਮੂਹਰੇ ਸਾਰੀ ਕੋਲ ਕਲੈਕਸ਼ਨ ਪਈ ਹੈ ਜੀ, ਇਹ ਚੋਂ ਜਿਹੜੀ ਤੁਹਾਡੀ ਜੀ ਕਰੂਗਾ ਖੁਸ਼ਬੂ ਫ੍ਰੀ ਵੀ ਅਸੀਂ ਉਹੀ ਦੇਵਾਂਗੇ ਜਿਹੜੀ ਤੁਹਾਡੀ ਪਸੰਦ। ਇਹ ਨਹੀਂ ਹੋਊਗਾ ਸਾਡੀ ਮਰਜ਼ੀ ਦੀ, ਉਹ ਵੀ ਤੁਹਾਡੀ ਮਰਜ਼ੀ ਦੀ ਹੋਊਗੀ।
ਠੀਕ ਹੈ ਜੀ। ਵੀ ਜਿਹੜੀ ਇੱਕ ਤੁਸੀਂ ਫ੍ਰੀ ਨਾ ਕੋਈ ਮਰਜ਼ੀ ਲੈ ਲਓ।
ਹਾਂ, ਉਹ ਤੁਹਾਡੀ ਮਰਜ਼ੀ ਹੈ ਜੀ, ਤੁਸੀਂ ਜਿਹੜੀ ਖੁਸ਼ਬੂ ਕਹੋਗੇ ਤੁਹਾਨੂੰ ਉਹ ਦੇਵਾਂਗੇ, ਅਸੀਂ ਆਪਦੀ ਮਰਜ਼ੀ ਨਾਲ ਨਹੀਂ ਦੇਣੀ।
ਠੀਕ ਹੈ। ਠੀਕ ਹੈ ਜੀ।
ਸਾਤੋਂ ਤਾਂ ਜਿਹੜੀ ਤੁਸੀਂ ਕਹੋਗੇ ਅਸੀਂ ਤਾਂ ਤੁਹਾਨੂੰ ਉਹੀ ਸ਼ੀਸ਼ੀ ਤਿੰਨ ਐਮ ਐਲ ਚ ਫ੍ਰੀ ਚ ਵੀ ਉਹੀ ਦੇਣੀ ਹੈ, ਮੁੱਲ ਵੀ ਅਸੀਂ ਉਹੀ ਦੇਣੀ ਹੈ ਜਿਹੜੀ ਤੁਸੀਂ ਕਹੋਗੇ।
ਤੇ ਆਫਰ ਚੱਲੂਗਾ ਇਹ ਦੀਵਾਲੀ ਤੱਕ, ਦੀਵਾਲੀ ਤੱਕ ਬਸ ਤਿੰਨ ਲਓਗੇ ਤਾਂ ਤਿੰਨ ਹੀ ਮਿਲਣਗੀਆਂ, ਫ੍ਰੀ ਨਹੀਂ ਮਿਲਦੀ।
ਦੀਵਾਲੀ ਤੱਕ ਜੀ। ਹਾਂਜੀ।
ਤਾਂ ਮਿੱਤਰ ਪਿਆਰਿਓ, ਇੱਥੇ ਇੱਕ ਵਾਰ ਜ਼ਰੂਰ ਆਇਓ। ਕੋਸ਼ਿਸ਼ ਕੀਤੀ ਆ ਤੁਹਾਨੂੰ ਸਾਰੀ ਜਾਣਕਾਰੀ ਜਿਹੜੀ ਦੇਤੀ, ਕਿਉਂਕਿ ਤੁਹਾਨੂੰ ਇਹ ਵੀ ਪਤਾ ਲੱਗ ਗਿਆ ਵੀ ਇਤਰ ਕੀ ਹੈ, ਊਦ ਕੀ ਹੈ, ਪਰਫਿਊਮ ਤੇ ਇਤਰ ਦੇ ਵਿੱਚ ਕੀ ਫਰਕ ਹੈ, ਕਿਹੜੀ ਚੀਜ਼ 'ਚ ਕੈਮੀਕਲ ਹੁੰਦਾ, ਕਿਹੜਾ ਕਿੰਨਾ ਲੌਂਗ ਲਾਸਟਿਕ ਹੁੰਦਾ ਹੈ, ਤੇ ਬਾਕੀ ਜੋ ਵੀ ਤੁਸੀਂ ਖੁਸ਼ਬੂ ਤਿਆਰ ਕਰਵਾਉਣੀ ਚਾਹੁੰਦੇ ਹੋ, ਇਹ ਵੀਰ ਨੇ ਡਿਪਲੋਮਾ ਕਰਿਆ ਬਕਾਇਦਾ। ਆਈ ਨਹੀਂ ਹੈਗਾ ਵੀ ਚਾਰ ਸੀਸੀਆਂ ਧਰ ਕੇ ਇੱਥੇ ਬਹਿ ਗਿਆ। ਡਿਪਲੋਮਾ ਕਰਕੇ ਸਾਰੀ ਜਾਂਚ ਬਰੀਕੀ ਨਾਲ ਪੜ੍ਹ ਕੇ, ਜਿਵੇਂ ਆਪਾਂ ਆਮ ਕੋਈ ਕੋਰਸ ਕਰਦੇ ਹਾਂ, ਪੜ੍ਹਦੇ ਹਾਂ, ਫੇਰ ਇਹ ਬੰਦੇ ਨੇ ਕੰਮ ਤੋਰਿਆ ਗਾ। ਕਿੰਨਾ ਸਮਾਂ ਹੋ ਗਿਆ ਕੰਮ ਕਰਦੇ ਨੂੰ?
ਆਪਾਂ ਨੂੰ ਡੇਢ ਸਾਲ ਹੋ ਗਿਆ ਜੀ।
ਡੇਢ ਸਾਲ ਤੋਂ ਇਹ ਵੀਰ ਕੰਮ ਕਰ ਰਹੇ ਨੇ। ਐਡਰੈਸ ਜਿਹੜਾ ਇਹਨਾਂ ਦਾ ਬਾਨਵੇਂ ਤੇ ਹੈ, ਬਾਨਵੇਂ ਤੇ ਆ ਜਾਓ ਦਾ ਅਤਰ ਗੈਲਰੀ। ਤੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦਾ ਨਾਮ ਵੀ ਬੋਲ ਦੇ ਬਾਈ।
ਦਾਤਰ ਗੈਲਰੀ ਜੀ, Instagram ਤੇ ਵੀ ਜੀ, ਫੇਸਬੁੱਕ ਤੇ, YouTube ਤੇ, ਜਿਹੜੇ ਮਰਜ਼ੀ ਪਲੇਟਫਾਰਮ ਤੇ ਆਪਣਾ ਤੁਸੀਂ ਸਰਚ ਕਰੋ ਦਾਤਰ ਗੈਲਰੀ, ਬਿਨਾਂ ਕਿਸੇ ਅੰਡਰਸਕੋਰ, ਬਿਨਾਂ ਕਿਸੇ ਸਲੈਸ਼ ਤੋਂ ਸਿੱਧਾ ਦਾਤਰ ਗੈਲਰੀ।
ਇਹ ਸੇਮ ਹੀ ਹੈ? ਠੀਕ ਹੈ, ਤਾਂ ਅਤਰ ਗੈਲਰੀ ਤੇ ਜ਼ਰੂਰ ਪਹੁੰਚਿਓ, ਇੱਕ ਵਾਰ ਇੱਥੇ ਆ ਕੇ ਜ਼ਰੂਰ ਜਾਇਓ। ਦੀਵਾਲੀ ਤੱਕ ਆਫਰ ਹੈ, ਬਾਕੀ ਇਸ ਤੋਂ ਪਹਿਲਾਂ ਜਿਵੇਂ ਚੱਲਦਾ ਹੈ ਉਵੇਂ ਚੱਲੂਗਾ। ਦੀਵਾਲੀ ਤੱਕ ਜਿਹੜੀ ਪੈਕਿੰਗ ਦੇ ਹਿਸਾਬ ਨਾਲ ਤੁਸੀਂ ਦੋ ਲੈਣੇ ਹੋ, ਤਿੰਨ ਲੈਣੇ ਹੋ, ਉਹਦੇ ਨਾਲ ਤੁਹਾਡੀ ਚੋਇਸ ਨਾਲ ਇੱਕ ਫ੍ਰੀ ਹੈ, ਜਿਵੇਂ ਵੀਰ ਨੇ ਵੀਡੀਓ ਦੇ ਵਿੱਚ ਦੱਸਿਆ।
ਬਾਕੀ ਤੁਸੀਂ ਕਿਸੇ ਵੀ ਤਰ੍ਹਾਂ ਦਾ ਸਾਤੋਂ ਪਰਫਿਊਮ ਬਣਾਉਣਾ, ਦੇਖੋ ਪਰਫਿਊਮ ਵੀ ਸਾਡੇ ਕੋਲ ਮਿਲੂਗਾ।
ਅੱਛਾ ਜੀ,
ਜਿਵੇਂ ਬਖੂਰ ਬਖੂਰ ਬਰਨਰ ਹੋ ਗਏ ਜਾਂ ਅਗਰਬੱਤੀ ਦੀ ਤਰ੍ਹਾਂ ਜਿਹੜੀਆਂ ਧੂਪ ਸਟਿਕਸ ਹੁੰਦੀਆਂ ਨੇ, ਉਹ ਵੀ ਤੁਹਾਨੂੰ ਸਾਤੋਂ ਮਿਲ ਜਾਣਗੀਆਂ। ਪਿਓਰ ਹਨੀ ਲੈਣਾ ਤੁਸੀਂ ਸ਼ਹਿਦ, ਉਹ ਵੀ ਸਾਡੇ ਕੋਲੋਂ ਤੁਹਾਨੂੰ ਮਿਲੂਗਾ। ਤੁਸੀਂ ਪੂਰਾ ਫੁੱਲ ਗਰੰਟਡ ਹੋਊਗਾ ਸਾਡਾ ਜਿਹੜਾ ਸ਼ਹਿਦ ਵੀ ਹੋਊਗਾ, ਪੂਰਾ ਪਿਓਰਟੀ ਜੀ।
ਕਹਿਣ ਤੋਂ ਬਾਅਦ ਪੂਰਾ ਪਿਓਰਟੀ ਚ ਹੋਊਗਾ। ਇਸ ਟਾਈਮ ਹੈਗਾ, ਦਿਖਾ ਸਕਦੇ ਹੋ?
ਹਾਂਜੀ ਹਾਂਜੀ, ਆ ਲਓ ਜੀ,
ਆਹ ਪਿਆ, ਇਹ ਪਿਓਰ ਹਨੀ ਹੈ ਜੀ ਸਾਰਾ।
ਪਿਓਰ ਜੀ।
ਇਹ ਕੀ ਪ੍ਰਾਈਸ ਹੈ ਇਹਨਾਂ ਦਾ ਜੀ?
ਇਹ ਤਿੰਨ ਸੌ ਰੁਪਏ ਦਾ ਜੀ।
ਸਾਰੀ ਪੈਕਿੰਗ
ਹਾਂਜੀ,
ਤਾਂ ਹਨੀ ਹੈ ਜੀ, ਬਾਈ ਕਹਿੰਦਾ ਪਿਓਰ ਹੈ, ਫੁੱਲ ਗਾਰੰਟੀ ਹੈ, ਤਿੰਨ ਸੌ ਰੁਪਏ ਦੀ। ਇਹ ਕਿੰਨਾ ਐਮ ਐਲ ਹੈ ਜੀ ਸਾਰਾ?
ਇਹ ਅੱਧਾ ਕਿਲੋ ਹੈ ਜੀ।
ਅੱਧਾ ਕਿਲੋ ਦੀ ਪੈਕਿੰਗ ਹੈ।
ਹਾਂਜੀ,
ਤਾਂ ਬਾਈਆਂ ਦਾ ਸਾਰਾ ਇਹਦੇ ਵਿੱਚ ਲੋਗੋ ਵੀ ਲੱਗਿਆ ਹੋਇਆ ਹੈ, Instagram ਪੇਜ, ਕੰਟੈਕਟ ਨੰਬਰ ਦਾ ਅਤਰ ਗੈਲਰੀ। ਇਹ ਸਾਰਾ ਆਪਣਾ ਹਰ ਕੋਈ ਲਾਉਂਦੀ ਹੈ ਜਿਹੜਾ ਬੰਦਾ ਕੰਮ ਕਰ ਕਰਦਾ ਹੈ। ਬਾਕੀ ਤੁਹਾਨੂੰ ਇੱਥੇ ਆ ਕੇ ਪਤਾ ਲੱਗ ਜੂ ਆਪਣੇ ਆਪ, ਕਿਉਂਕਿ ਫਰੈਗਨੈਂਸ ਆਪਾਂ ਮੋਬਾਈਲ ਜ਼ਰੀਏ ਤਾਂ ਸੁੰਘ ਨਹੀਂ ਸਕਦੇ। ਜਦੋਂ ਤੁਸੀਂ ਇੱਥੇ ਐਂਟਰ ਕਰੋਗੇ ਤੁਹਾਡਾ ਆਪਣੇ ਆਪ ਹੀ ਮਨ ਬਣੂਗਾ ਵੀ ਆਹ ਲੈ ਲਈ, ਆਹ ਲੈ ਲਈ ਜਾਂ।
ਬਾਕੀ ਸਾਡੇ ਕੋਲੇ ਆਪਦੀਆਂ ਕਈ ਫਰੈਗਰੈਂਸ ਤਿਆਰ ਕਰੀਆਂ ਹੋਈਆਂ ਬਾਈ, ਜਿਵੇਂ ਉਹ ਬਾਦਸ਼ਾਹ ਸਾਡੀ ਸਭ ਤੋਂ ਜ਼ਿਆਦਾ ਸੇਲ ਹੋਣ ਵਾਲੀ ਫਰੈਗਰੈਂਸ ਹੈ, ਉਹ ਸਾਡੀ ਆਪਦੀ ਤਿਆਰ ਕਰੀ ਹੋਈ ਹੈ, ਤੁਹਾਨੂੰ ਕਿਤੋਂ ਨਹੀਂ ਮਿਲੂਗੀ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ,
ਹੈਦਰ, ਜ਼ਫਰ, ਇਨਾਇਤ, ਊਦਲ ਸੁਲਤਾਨ ਤੇ ਖਲੀਲ, ਇਹ ਸਾਡੀਆਂ ਆਪਦੀਆਂ ਤਿਆਰ ਕਰੀਆਂ ਹੋਈਆਂ ਫਰੈਗਰੈਂਸਿਸ ਨੇ ਬਾਈ, ਇਹ ਤੁਹਾਨੂੰ ਕਿਤੋਂ ਨਹੀਂ ਮਿਲਣਗੀਆਂ।
ਠੀਕ ਹੈ ਜੀ, ਠੀਕ ਹੈ, ਤੁਸੀਂ ਆਪ ਤਿਆਰ ਕਰੀਆਂ ਰਹੀਆਂ।
ਇਹ ਸਾਡੀਆਂ ਆਪਦੀਆਂ ਤਿਆਰ ਕਰੀਆਂ ਹੋਈਆਂ ਨੇ। ਜਿਹੜੀ ਇਹਨਾਂ 'ਚ ਕੋਈ ਕੰਸੰਟ੍ਰੇਸ਼ਨ ਹੈ ਕਿਸੇ ਦੀ ਵੀ, ਦੇਖੋ ਮਿਕਸ ਕਰਕੇ ਜਿਵੇਂ ਅਸੀਂ ਤਿਆਰ ਕਰੀ ਹੋਈ ਆ, ਉਹ ਸਾਡੀ ਆਪਦੀ ਹੈ, ਉਹ ਸਾਨੂੰ ਪਤਾ।
ਠੀਕ ਹੈ ਜੀ,
ਜੇ ਕੋਈ ਬੰਦਾ ਕੋਸ਼ਿਸ਼ ਕਰੂਗਾ ਵੀ ਇਹਦੇ ਨਾਲ ਦੀ ਬਣਾਉਣ ਦੀ, ਤਾਂ ਕਿਤੇ ਨਾ ਕਿਤੇ ਫਰਕ ਰਹੂਗਾ।
ਤਾਂ ਬਣਦੀ ਹੈ, ਫਰਕ ਰਹੂਗਾ।
ਦੇਖੋ ਦੁਨੀਆ ਬਹੁਤ ਕਲਾਕਾਰ ਬੈਠੀ ਹੈ, ਬਣਾ ਸਕਦੇ ਆ, ਪਰ ਸੇਮ ਕੋਈ ਨਹੀਂ ਬਣਾ ਸਕਦਾ, ਕਿਉਂਕਿ ਜਿਹੜੀ ਐਗਜ਼ੈਕਟ ਜਿਹੜੀ ਇਹਦੀ ਅਮਾਉਂਟ ਹੈ ਵੀ ਕਿਹੜੀ ਚੀਜ਼ ਕਿੰਨੀ ਪਾਈ ਹੈ, ਉਹ ਸਾਨੂੰ ਹੀ ਪਤਾ।
ਠੀਕ ਹੈ, ਠੀਕ ਹੈ ਜੀ। ਹਾਂ, ਕਹਿਣ ਤੋਂ ਕਿਵੇਂ ਤਿਆਰ ਕਰਿਆ, ਕਿਹੜੀ ਚੀਜ਼ ਕਿੰਨੀ ਪਾਉਣੀ ਆ, ਉਹ ਤਾਂ ਤੁਹਾਡੀ ਤੁਹਾਡੇ ਲਵੇ ਇੱਕ ਤਰ੍ਹਾਂ ਦਾ ਫਾਰਮੂਲਾ ਕਹਿ ਲਓ।
ਹਾਂ, ਉਹ ਸਾਨੂੰ ਹੀ ਪਤਾ। ਹਾਂ, ਤੁਸੀਂ ਜੇ ਕੋਈ ਬੰਦਾ ਤੁਹਾਨੂੰ ਕਿਤੋਂ ਮਿਲ ਵੀ ਜਾਵੇ, ਪਰ ਜੇ ਇੱਕ ਵਾਰੀ ਫਸਟ ਇੰਪ੍ਰੈਸ਼ਨ ਤੁਹਾਨੂੰ ਇਹਦੇ ਨਾਲ ਦਾ ਮਿਲ ਸਕਦਾ, ਪਰ ਜਿਵੇਂ ਇਹ ਖੁਸ਼ਬੂ ਨੇ ਸਾਰਾ ਦਿਨ ਨੋਟਸ ਚੇਂਜ ਕਰਕੇ ਜਿਵੇਂ ਜਿਵੇਂ ਬਣਨਾ, ਤੁਹਾਡੇ ਇੱਕ ਦਿਲ 'ਚ ਇੱਕ ਘਰ ਆਪਦਾ ਘਰ ਬਣਾ ਲੈਣਾ, ਉਹ ਨਹੀਂ ਫਿਰ ਉਹ ਇਹਦੀ ਨਾਲ ਦੀ ਕੋਈ ਵੀ ਖੁਸ਼ਬੂ ਤੁਸੀਂ ਕਿਤੋਂ ਲਓਗੇ, ਉਹ ਨਹੀਂ ਬਣਾ ਸਕਦੇ।
ਠੀਕ ਹੈ ਜੀ। ਬਾਕੀ ਇੱਕ ਸਵਾਲ ਹੋਰ ਆ, ਜਿਵੇਂ ਹੁਣ ਟੈਂਪਰੇਚਰ ਵੱਧ ਰਿਹਾ, ਗਰਮੀ ਲੰਘ ਗਈ, ਸਰਦੀ ਸ਼ੁਰੂ ਹੋ ਗਈ, ਇਹਦੇ ਹਿਸਾਬ ਨਾਲ ਇਹਦੀ ਫਰੈਗਨੈਂਸ ਵੀ ਚੇਂਜ ਹੁੰਦੀ ਹੈ?
ਹਾਂਜੀ ਹਾਂਜੀ ਹਾਂਜੀ, ਜਿਹੜੀ ਮੌਸਮ ਦੇ ਹਿਸਾਬ ਨਾਲ ਖੁਸ਼ਬੂਆਂ ਸਾਰੀਆਂ ਅਲੱਗ ਨੇ ਜੀ।
ਠੀਕ ਹੈ ਜੀ,
ਜਿਹੜੀਆਂ ਪਿਓਰ ਗਰਮੀ ਵਾਲੀਆਂ ਖੁਸ਼ਬੂ, ਦੇਖੋ ਜ਼ਿਆਦਾਤਰ ਜਿਹੜੀਆਂ ਖੁਸ਼ਬੂਆਂ ਨੇ ਉਹ ਸਾਰਾ ਸਾਲ ਚੱਲਣ ਵਾਲੀਆਂ ਨੇ, ਤੁਸੀਂ ਸਰਦੀ 'ਚ ਵੀ ਗਰਮੀ 'ਚ ਵੀ ਇਸਤੇਮਾਲ ਕਰ ਸਕਦੇ ਹੋ।
ਠੀਕ ਹੈ ਜੀ,
ਪਰ ਲਗਭਗ ਲਗਭਗ ਪੱਚੀ ਤੋਂ ਤੀਹ ਪਰਸੈਂਟ ਖੁਸ਼ਬੂਆਂ ਨੇ ਜੋ ਉਹ ਸਿਰਫ ਇਹੋ ਜਿਹੀਆਂ ਨੇ, ਗਰਮੀ ਵਾਲੀਆਂ ਤੁਸੀਂ ਸਰਦੀ 'ਚ ਨਹੀਂ ਵਰਤ ਸਕਦੇ, ਸਰਦੀ ਵਾਲੀਆਂ ਤੁਸੀਂ ਗਰਮੀ 'ਚ ਨਹੀਂ ਲੈ ਸਕਦੇ।
ਅੱਛਾ ਜੀ।
ਉਹ ਫਿਰ ਤੁਹਾਨੂੰ ਇਰੀਟੇਟ ਕਰਨਗੀਆਂ, ਕਿਉਂਕਿ ਜਿਵੇਂ ਕਿ ਆਪਣੇ ਮਾਈਂਡ ਨੂੰ ਇਹ ਨਹੀਂ ਪਤਾ ਕਿ ਰਿਐਲਿਟੀ ਤੇ ਸੁਪਨੇ 'ਚ ਕੋਈ ਫਰਕ ਨਹੀਂ ਪਤਾ। ਆਪਣੇ ਜਿਹੜੇ ਸਬਕੌਂਸ਼ੀਅਸ ਮਾਈਂਡ ਨੂੰ ਜਿਹੜਾ ਕੋਈ ਮੈਸੇਜ ਜਾਊਗਾ ਵੀ ਜਿਵੇਂ ਮੰਨ ਕੇ ਚਲੋ ਕੋਈ ਖੁਸ਼ਬੂ ਤੁਸੀਂ ਸਰਦੀ ਦੇ ਵਿੱਚ ਸੁੰਘ ਰਹੇ ਹੋ, ਇਨਹੇਲ ਕਰ ਰਹੇ ਹੋ, ਉਹ ਗਰਮ ਖੁਸ਼ਬੂ ਹੈ, ਉਹ ਤੁਹਾਨੂੰ ਇੱਕ ਨਿੱਘ ਦਾ ਅਹਿਸਾਸ ਦਿਵਾਊਗੀ ਸਰਦੀ ਦੇ ਵਿੱਚ।
ਠੀਕ ਹੈ ਜੀ।
ਹੁਣ ਉਹੀ ਖੁਸ਼ਬੂ ਜੇ ਤੁਸੀਂ ਗਰਮੀ 'ਚ ਸੁੰਘੋ, ਦਿਮਾਗ ਨੂੰ ਤਾਂ ਉਹੀ ਮੈਸੇਜ ਮਿਲਣਾ ਨਾ, ਜਿਹੜੇ ਉਹਦੇ ਵਿੱਚ ਨੋਟਸ ਨੇ ਉਹ ਗਰਮ ਨੇ, ਉਹ ਗਰਮੀ 'ਚ ਵੀ ਤੁਹਾਨੂੰ ਫਿਰ ਗਰਮੀ ਹੀ ਮਹਿਸੂਸ ਕਰਾਊਗੀ, ਤੁਹਾਨੂੰ ਗਰਮੀ ਜ਼ਿਆਦਾ ਲੱਗੂਗੀ।
ਹੂੰ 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 ਗਰਮ ਨੇ।
ਉਵੇਂ ਸਰਦੀਆਂ ਵਾਲੀ ਖੁਸ਼ਬੂ ਦਾ, ਸਰਦੀਆਂ ਵਾਲੀ ਖੁਸ਼ਬੂ ਜੇ ਗਰਮੀ 'ਚ ਲਾਉਂਗੇ ਤਾਂ ਤੁਹਾਨੂੰ ਠੰਡਕ ਮਹਿਸੂਸ ਹੋਊਗੀ, ਤੇ ਜੇ ਉਹੀ ਖੁਸ਼ਬੂ ਤੁਸੀਂ ਸਰਦੀਆਂ 'ਚ ਲਾਉਂਗੇ ਤਾਂ ਫਿਰ ਨੈਚੁਰਲੀ ਹੈ ਕਿ ਤੁਹਾਨੂੰ ਠੰਡ ਜ਼ਿਆਦਾ ਲੱਗੂਗੀ।
ਹਾਂ, ਉਹ ਤੋਂ ਬਾਅਦ ਨਹੀਂ ਹਾਂ।
ਤੁਹਾਡੇ ਦਿਮਾਗ ਨੂੰ ਜੋ ਮੈਸੇਜ ਮਿਲੂ, ਉਹਨੇ ਤੁਹਾਨੂੰ ਉਹੀ ਅੱਗੇ ਮੈਸੇਜ ਦੇਣਾ ਉਹਦਾ।
ਤੇ ਜੇ ਕੋਈ ਕਸਟਮਰ ਆਨਲਾਈਨ ਮੰਗਵਾਉਣਾ ਚਾਹੁੰਦਾ, ਤੁਹਾਨੂੰ ਐਂ ਦੱਸ ਦੇ ਮੈਂ ਆਹ ਆਹ ਲੈਣਾ, ਨਾਮ ਦੱਸ ਕੇ ਸੇਵਾ ਉਪਲਬਧ ਹੈ?
ਹਾਂ, ਆਲ ਇੰਡੀਆ ਜੀ ਸਾਡੀ ਡਿਲੀਵਰੀ ਫ੍ਰੀ ਹੈ, ਤੁਸੀਂ ਕਿਤੇ ਮਰਜ਼ੀ ਘਰ ਬੈਠੇ ਆਰਡਰ ਕਰਕੇ ਸਾਥੋਂ ਮੰਗਾ ਸਕਦੇ ਹੋ ਕੋਈ ਵੀ ਖੁਸ਼ਬੂ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਜੇ ਤੁਹਾਡੀ ਕੋਈ ਫੇਵਰੇਟ ਖੁਸ਼ਬੂ ਹੈਗੀ, ਜਿਵੇਂ ਮੰਨ ਕੇ ਚਲੋ ਵਰਲਡ ਦੇ ਜਿਹੜੇ ਵੀ ਬ੍ਰਾਂਡਸ ਦਾ ਕੋਈ ਪਰਫਿਊਮ ਤੁਹਾਨੂੰ ਚਾਹੀਦਾ ਵੀ ਅਸੀਂ ਜੀ ਆਹ ਪਰਫਿਊਮ ਯੂਜ਼ ਕਰਿਆ ਜਾਂ ਅਸੀਂ ਆਹ ਕਿਤੇ ਦੇਖਿਆ, ਸਾਨੂੰ ਇਹਦੇ ਨਾਲ ਦਾ ਸੇਮ ਚਾਹੀਦਾ, ਤਾਂ ਐਗਜ਼ੈਕਟ ਤੁਹਾਨੂੰ ਸੇਮ ਬਣਾ ਕੇ ਦੇਵਾਂਗੇ, ਚਾਹੇ ਫਿਰ ਪਰਫਿਊਮ 'ਚ ਲੈ ਲਓ ਚਾਹੇ ਇਤਰ 'ਚ ਲੈ ਲਓ।
ਠੀਕ ਹੈ, ਉਹ ਉਹਨਾਂ ਦੀ ਆਪਣੀ ਚੋਇਸ ਹੈ।
ਹਾਂ, ਉਹ ਤੁਹਾਡੀ ਚੋਇਸ ਹੈ ਜੀ, ਤੇ ਜਿੱਥੇ ਕਹੋਗੇ ਆਲ ਇੰਡੀਆ ਡਿਲੀਵਰੀ ਫ੍ਰੀ ਹੈ, ਤੇ ਬਾਕੀ ਆਪਣੀ ਡਿਲੀਵਰੀ ਹੈ ਜੋ ਸਾਰੇ ਵਰਲਡ 'ਚ ਵਰਲਡ ਵਾਈਡ ਜਾਂਦੀ ਹੈ ਜੀ, ਤੇ ਉਹਦੇ ਲਈ ਬਸ ਤੁਹਾਡੇ ਆਰਡਰ ਦੇ ਅਕੋਰਡਿੰਗ ਤੁਹਾਨੂੰ ਪੇ ਕਰਨਾ ਪਊਗਾ।
ਠੀਕ ਹੈ ਜੀ। ਤਾਂ ਮਿੱਤਰ ਪਿਆਰਿਓ, ਜਰੂਰ ਦਾ ਅਤਰ ਗੈਲਰੀ ਦੇ ਕੋਲੇ ਪਹੁੰਚਿਓ, ਇੱਥੋਂ ਜੋ ਵੀ ਤੁਸੀਂ ਫਰੈਗਨੈਂਸ ਦਾ ਤਿਆਰ ਕਰਵਾਉਣਾ ਚਾਹੁੰਦੇ ਹੋ, ਤਿਆਰ ਕਰਵਾ ਸਕਦੇ ਹੋ। ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ।
ਬਹੁਤ ਧੰਨਵਾਦ ਜੀ।